ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਵੀ ਜਿਹੜਾ ਜਰੂਰ ਸਬਸਕ੍ਰਾਈਬ ਕਰ ਲਿਓ। ਅੱਜ ਦੀ ਜਿਹੜੀ ਆ ਦੋਸਤੋ ਆਪਣੀ ਵਿਜ਼ਿਟ ਹੈਗੀ ਆ, ਪਹੁੰਚ ਹੈਗੀ ਆ ਪਿੰਡ ਬਰਵਾਲਾ ਹੈਗਾ ਜੀ, ਜਿੱਥੇ ਤੁਸੀਂ ਖਾਸ ਵਿਜ਼ਿਟ ਕਰਨੀ ਹੈਗੀ ਆ। ਬਾਈ ਨਿਸ਼ਾਨ ਦੇ ਕੋਲੇ ਆਏ ਆ। ਨਿਸ਼ਾਨ ਵੀਰ ਦਾ ਜਿਹੜਾ ਦੋਸਤੋ ਕਾਰੋਬਾਰ ਹੈਗਾ ਪਸ਼ੂ ਵਪਾਰ ਦਾ ਕੰਮ ਆ। ਪਸ਼ੂ ਆ ਜਿਹੜੇ ਦੋਸਤੋ ਇਸ ਘਰੇ ਨਾਰਮਲੀ ਵਿਕਰੀ ਵਾਲੇ ਆਉਂਦੇ ਰਹਿੰਦੇ ਆ। ਤੁਸੀਂ ਸਮੇਂ-ਸਮੇਂ ਦੇ ਨਾਲ ਜਿਹੜਾ ਬੇਸ਼ੱਕ ਇੱਥੇ ਸੰਪਰਕ ਬਣਾ ਕੇ ਰੱਖ ਸਕਦੇ ਹੋ। ਅੱਜ ਦੋਸਤੋ ਵੀਡੀਓ ਆਪਾਂ ਪੰਜ ਮਾਰਚ ਨੂੰ ਬਣਾ ਰਹੇ ਹਾਂ ਤੇ ਸਮਾਂ ਜਿਹੜਾ ਤੁਸੀਂ ਨੋਟ ਕਰ ਸਕਦੇ ਹੋ ਦਸ ਵਜੇ ਦਾ ਜਿਹੜਾ ਮਾਰਨਿੰਗ ਦਾ ਟਾਈਮ ਹੈਗਾ, ਠੀਕ ਆ। ਤੇ ਪਸ਼ੂ ਜਿਹੜੇ ਆਪਾਂ ਤੁਹਾਨੂੰ ਦਿਖਾ ਦਿੰਦੇ ਅੱਜ ਘੱਟੋ ਘੱਟ ਵੀ ਚਾਰ ਮੱਝਾਂ ਹੋਣਗੀਆਂ, ਇੱਕ ਵੈੜ ਹੋਵੇਗੀ। ਪ੍ਰੋਪਰ ਇਨਫੋਰਮੇਸ਼ਨ ਆਪਾਂ ਵੀਰ ਨਿਸ਼ਾਨ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੈੜ ਵੀ ਜਿਹੜੀ ਆ ਦੋਸਤੋ ਸੂਈ ਸਵਾਈ ਹੋਵੇਗੀ ਤੇ ਇੱਕ ਮੱਝ ਜਿਹੜੀ ਸੂਈ ਆ, ਇੱਕ ਮੱਝ ਜਿਹੜੀ ਬਿਨ ਬੱਚੇ ਤੋਂ ਹੈਗੀ ਆ, ਠੀਕ ਆ। ਪ੍ਰੋਪਰ ਇਨਫੋਰਮੇਸ਼ਨ ਆਪਾਂ ਵੀਰ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲਵਾਂਗੇ। ਪਸ਼ੂ ਜਿਹੜਾ ਵੀ ਤੁਹਾਨੂੰ ਪਸੰਦ ਆ ਜਾਂਦਾ, ਠੀਕ ਆ, ਭਾਅ ਪੜਤਾ ਵਧੀਆ ਲੱਗਦਾ, ਚੰਗਾ ਲੱਗਦਾ, ਉਹਦੀ ਘਰੇ ਆਣ ਕੇ ਇੱਕ ਟਾਈਮ ਦੀ, ਦੋ ਟਾਈਮ ਦੀ ਜਿਹੜੀ ਚੁਆਈ ਹੈਗੀ ਆ, ਨਰਕ ਪਰਖ ਹੈਗੀ ਆ, ਤਸੱਲੀ ਆ, ਉਹ ਤੁਸੀਂ ਆਪਣਾ ਹੱਕ ਸਮਝ ਕੇ ਜ਼ਰੂਰ ਕਰ ਲਿਓ। ਉਸ ਤੋਂ ਬਾਅਦ ਜਿਹੜਾ ਬੇਸ਼ੱਕ ਸੌਦਾ ਕਰ ਸਕਦੇ ਹੋ, ਠੀਕ ਹੈ ਜੀ। ਜੇਕਰ ਤੁਸੀਂ ਆਨਲਾਈਨ ਮੰਗਾਉਣਾ ਚਾਹੁੰਦੇ ਹੋ ਦੋਸਤੋ, ਉਹ ਤੁਹਾਡੀ ਤੇ ਜਿਹੜੀ ਮਾਲਕ ਦੀ ਆਪਸੀ ਜਿਹੜਾ ਤਾਲਮੇਲ ਹੋਵੇਗਾ, ਆਪਸੀ ਗੱਲਬਾਤ ਹੋਵੇਗੀ, ਆਪਸੀ ਆਪਸੀ ਜਿਹੜਾ ਦੋਸਤੋ ਤੁਹਾਡੀ ਰਿਸਪੋਂਸੀਬਿਲਟੀ ਹੋਵੇਗੀ, ਇੱਕ ਦੂਜੇ ਉੱਪਰ ਜ਼ਿੰਮੇਵਾਰੀ, ਇੱਕ ਦੂਜੇ ਉੱਪਰ ਇਤਬਾਰ 'ਤੇ ਤੁਸੀਂ ਜਿਹੜਾ ਐਨੀਮਲ ਲੈ ਕੇ ਜਾ ਸਕਦੇ ਹੋ, ਠੀਕ ਆ। ਆਜੋ ਕਰਦੇ ਹਾਂ ਵਧੇਰੇ ਗੱਲਬਾਤ ਵੀਰ ਨਿਸ਼ਾਨ ਦੇ ਨਾਲ, ਪੁੱਛ ਲੈਂਦੇ ਹਾਂ ਕੀ ਇਨਫੋਰਮੇਸ਼ਨ ਹੈਗੀ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਨਿਸ਼ਾਨ, ਸਤਿ ਸ੍ਰੀ ਅਕਾਲ ਭਰਾ।
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ ਵੇਖਣ ਨੂੰ ਸਤਿ ਸ਼੍ਰੀ ਅਕਾਲ।
ਹੋਰ ਵੀਰੇ ਠੀਕ ਠਾਕ ਹੋ?
ਕਿਰਪਾ ਜੀ ਵਾਹਿਗੁਰੂ ਜੀ।
ਠੀਕ ਆ। ਤੇ ਨਿਸ਼ਾਨ ਭਾਈ, ਅੱਜ ਪਸ਼ੂ ਆਪਣੇ ਕੋਲ ਘੱਟੋ ਘੱਟ ਵੀ ਪੰਜ ਨਗ ਆ, ਠੀਕ ਆ।
ਹਾਂਜੀ, ਪੰਜ ਨਗ ਆ ਜੀ।
ਤੇ ਵੀਰ ਜੀ ਕੀ ਇਨਫੋਰਮੇਸ਼ਨ ਹੈਗੀ ਆ ਜੇਕਰ ਆਪਾਂ ਪਹਿਲੇ ਨੰਬਰ ਦੀ ਇਹ ਮੱਝ ਦੀ ਗੱਲ ਕਰੀਏ?
ਹਾਂਜੀ
ਠੀਕ ਹੈ ਨਿਸ਼ਾਨ ਭਾਈ, ਪਹਿਲੇ ਨੰਬਰ ਤੇ ਜਿਹੜੀ ਇਹ ਸੂਈ ਸਵਾਈ ਮੱਝ ਆ ਵੀਰੇ, ਉਹ ਸੂਈ ਆ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਹਾਂਜੀ, ਸੂਈ ਆ ਜੀ ਹੁਣ। ਇਹਨੂੰ ਸੂਈ ਨੂੰ ਅੱਜ ਪੰਦਰਾਂ ਦਿਨ ਹੋ ਗਏ ਜੀ।
ਪੰਦਰਾਂ ਦਿਨ ਸਮਾਂ ਹੋ ਗਿਆ।
ਹਾਂਜੀ, ਮਗਰ ਕੱਟਾ ਆ ਗਿਆ ਜੀ।
ਮਗਰ ਬੱਚਾ ਜੀ? ਮਗਰ ਕੱਟਾ ਜੀ।
ਹਾਂਜੀ, ਤੀਜਾ ਸੂਆ ਜੀ।
ਸੂਆ ਤੀਜਾ ਜੀ? ਤੀਜਾ ਸੂਆ।
ਹਾਂਜੀ,
ਆਹ ਲਓ ਜੀ, ਕਰੋ ਚੈੱਕ ਦੋਸਤੋ, ਠੀਕ ਆ। ਤੀਜਾ ਸੂਆ ਸੂਈ ਮੱਝ ਆ ਤੇ ਮਗਰ ਜਿਹੜਾ ਬੱਚਾ ਮੇਲ ਕਾਫ ਆ, ਕੱਟਾ ਇਸ ਦੇ ਨੀਚੇ ਆ, ਠੀਕ ਆ। ਮੱਝ ਤੁਸੀਂ ਬੇਸ਼ੱਕ ਆ ਦੇਖ ਲਓ, ਬੋਡੀ ਬਣਤਰ ਬਿਲਕੁਲ, ਸਰੀਰਕ ਢਾਂਚਾ ਜਿਹੜਾ ਦੇਖ ਲਓ ਮੱਝ ਦਾ, ਠੀਕ ਆ। ਤੇ ਬਿਲਕੁਲ ਜਿਹੜੀ ਆ ਬਲੈਕ ਹੈਗੀ ਆ, ਸਾਰੀ ਓਵਰਆਲ ਕਾਲੀ ਮੱਝ ਆ। ਤੇ ਥਣ ਹਵਾਨਾ ਬਿਲਕੁਲ ਵੇਖ ਕੇ ਚੈੱਕ ਕਰੋ। ਆਹ ਫੇਸ ਕੁਆਲਿਟੀ ਜੀ, ਠੀਕ ਆ। ਆਹ ਥਣ ਜ਼ਰੂਰ ਦੇਖੋ ਜੀ, ਆਹ ਕਰੋ ਚੈੱਕ, ਠੀਕ ਆ। ਤੇ ਨਿਸ਼ਾਨ ਵੀਰੇ, ਦੁੱਧ ਹੁਣ ਕਿੰਨਾ ਹਾਜ਼ਰ ਜਿਹੜਾ ਆਪਾਂ ਚਵਾ ਦਾਂਗੇ?
ਦੁੱਧ ਇਹਦੇ ਥੱਲੇ ਨੌ ਲੀਟਰ ਬਿਲਕੁਲ ਕੰਡੇ ਤੋਲਵਾਂ। ਅੱਜ ਆਪਾਂ ਅੱਠ ਲੀਟਰ ਦੀ ਗਾਰੰਟੀ ਦੇਵਾਂਗੇ ਜਿਹੜੇ ਆਪਣੇ ਭਰਾ ਨੇ ਆਨਲਾਈਨ ਮੰਗਾਉਣੀ।
ਠੀਕ ਆ ਜੀ।
ਹਾਂਜੀ,
ਜੇਕਰ ਆਪਣੇ ਘਰੇ ਆਣ ਕੇ ਕੋਈ ਤਸੱਲੀ ਕਰਦਾ ਨੌ ਲੀਟਰ ਜੀ।
ਹਾਂਜੀ, ਨੌ ਲੀਟਰ ਕੰਡੇ ਤੋਲ ਕੇ ਆਪਾਂ ਦੁੱਧ ਦੇ ਸਕਦੇ ਹਾਂ।
ਠੀਕ ਆ।
ਹਾਂਜੀ ਹਾਂਜੀ ਪੰਦਰਾਂ ਦਿਨ ਹੋ ਗਏ ਜੀ ਇਹ ਸੂਈ ਨੂੰ।
ਤੇ ਦਿਨ ਵੀ ਪੰਦਰਾਂ ਪੰਦਰਾਂ ਕੁ ਦਿਨ ਹੋਏ ਨਹੀਂ। ਠੀਕ ਆ।
ਹਾਂਜੀ,
ਤੇ ਨਿਸ਼ਾਨ ਵੀਰੇ ਮੁੱਲ ਕਿੰਨਾ ਲੈ ਦੇ, ਕੀ ਕਰਨਾ ਇਹਦਾ?
ਇਹਦਾ ਸੱਤਰ ਹਜ਼ਾਰ ਰੁਪਏ।
ਸੱਤਰ ਹਜ਼ਾਰ।
ਹਾਂਜੀ
ਖੁੱਲ੍ਹ ਗਏ ਵੀਰੇ ਇਹਨੂੰ। ਸੱਤਰ ਹਜ਼ਾਰ ਜਿਹੜਾ ਦੋਸਤੋ ਡਿਮਾਂਡ ਆ, ਠੀਕ ਆ, ਮੁੱਲ ਆ ਸੱਤਰ ਹਜ਼ਾਰ। ਬਾਕੀ ਮੌਕੇ 'ਤੇ ਜੋ ਵੀ ਹੋਊਗਾ ਥੋੜ੍ਹਾ ਬਹੁਤਾ ਗੁੰਜਾਇਸ਼ ਹੋਵੇਗੀ, ਉਹ ਇੱਕ ਵਾਰੀ ਆਪਣੀ ਤਸੱਲੀ ਜ਼ਰੂਰ ਕਰ ਲਿਓ। ਉਸ ਤੋਂ ਬਾਅਦ ਜਿਹੜਾ ਹੇਠਾਂ ਉੱਪਰ ਹੋਣਾ ਹੋਇਆ ਉਹ ਰੇਟ ਵੱਲੋਂ ਜਿਹੜਾ ਦੋਸਤੋ ਹੋ ਜਾਊਗਾ, ਜਿੰਨੀ ਵੀ ਗੁੰਜਾਇਸ਼ ਹੋਈ, ਠੀਕ ਆ। ਤੇ ਮੱਝ ਚੰਗੀ ਹੈ, ਬਿਲਕੁਲ ਬਰੀਕ ਚਮੜੀ ਹੈ ਦੋਸਤੋ, ਕੱਦ ਕਾਠੀ ਉੱਚਾ ਹੈ, ਠੀਕ ਆ। ਮੱਝਾਂ ਜਿੰਨੀਆਂ ਵੀ ਦਿਖਾਵਾਂਗੇ ਤੁਹਾਨੂੰ ਕੱਦ ਕਾਠੀ ਦੀਆਂ ਸੋਹਣੀਆਂ ਹੋਣਗੀਆਂ, ਵੱਡੇ ਕੱਦ ਕਾਠ ਦੇ ਵਿੱਚ ਹੀ ਹੋਣਗੀਆਂ। ਤੇ ਆਓ ਆਪਾਂ ਤੁਹਾਨੂੰ ਇੱਕ ਵਾਰੀ ਤੋਰ ਕੇ ਦਿਖਾਉਂਦੇ ਹਾਂ। ਆਹ ਕਰੋ ਚੈੱਕ ਜੀ, ਠੀਕ ਆ। ਪੱਧਰ ਥਣ ਦੇ ਬਾਅਦ ਦੋਸਤੋ, ਬਾਕੀ ਥਣਾਂ ਦਾ ਸਾਈਜ਼ ਵੇਖ ਲਓ, ਬਿਲਕੁਲ ਮੁੱਠੀ ਵਾਲੇ ਥਣ ਨੇ। ਤੇ ਵਿੱਥਾਂ ਵਿਰਲਾਂ ਜਿਹੜੀਆਂ ਹੈਗੀਆਂ ਬਿਲਕੁਲ ਤੁਹਾਡੇ ਸਾਹਮਣੇ ਆ, ਚੰਗੀਆਂ ਵਿੱਥਾਂ ਵਿਰਲਾਂ ਹੈਗੀਆਂ ਨੇ। ਮੱਝ ਓਵਰਆਲ ਜਿੰਨੀ ਵੀ ਆ ਦੋਸਤੋ ਚੰਗੀ ਆ, ਠੀਕ ਆ। ਤਕਰੀਬਨ ਹਜੇ ਜੇਕਰ ਆਪਾਂ ਗੱਲ ਕਰੀਏ ਵੀ ਦਸ ਲੀਟਰ ਤੋਂ ਬਾਹਰ ਜਾਂ ਦਸ ਲੀਟਰ ਤੱਕ ਨਾਰਮਲੀ ਚਵਾਈ ਜਾਣਾ ਇਸਨੇ। ਹੈ ਬਾਈ ਨਿਸ਼ਾਨ, ਚਵਾ ਦੂਗਾ।
ਹਾਂਜੀ ਦਸ ਦਸ ਗਿਆਰਾਂ ਲੀਟਰ ਬੜੇ ਅਰਮਾਨ ਨਾਲ ਦੁੱਧ ਦੇ ਜਾਏਗੀ।
ਠੀਕ ਆ,
ਹਾਂਜੀ, ਬਹੁਤ ਚੰਗੀ ਮੈਂ, ਜਵਾਬ ਸਮਾਂ ਬਹੁਤ ਚੰਗਾ।
ਠੀਕ ਹੈ।
ਹਾਂਜੀ,
ਤੇ ਮੁੱਲ ਫਿਰ ਇਹਦਾ ਕਰਤਾ ਸੀਗਾ ਵੀ ਸੱਤਰ, ਠੀਕ ਆ।
ਸੱਤਰ ਹਜ਼ਾਰ ਰੁਪਏ।
ਵਿੱਚੋਂ ਕੋਈ ਲੈਸ ਲੂਸ ਕੋਈ ਦੱਸ ਜ਼ਰੂਰ ਕਰਨਾ ਜੀ, ਹੈ ਨਾ।
ਹਾਂਜੀ, ਕੋਈ ਨਹੀਂ, ਮਾਨਤਾਨ ਜ਼ਰੂਰ ਕਰਾਂਗੇ ਜਿਹੜਾ ਭੈਣ ਭਰਾ ਆ। ਹਾਂਜੀ,
ਤੇ ਇਸ ਤੋਂ ਬਾਅਦ ਜਿਹੜੀ ਅਗਲੀ ਦੋਸਤੋ ਨੈਕਸਟ ਮੱਝ ਹੈਗੀ ਹੈ ਗੱਭਣ ਆ, ਠੀਕ ਆ। ਤੇ ਗੱਭਣ ਮੱਝ ਵੀ ਆਪਾਂ ਵੀਰ ਤੋਂ ਪੂਰੀ ਇਨਫੋਰਮੇਸ਼ਨ ਲੈ ਲੈਂਦੇ ਆ। ਤੇ ਹੈਵੀ ਬਾਡੀ weight ਆ, ਭਾਰੇ ਸਰੀਰ ਜਿਹੜੀ ਵਜਨ ਦੀ ਹੈਗੀ ਆ, ਵਜਨ ਵੱਟਾ ਪੂਰਾ ਹੈਗਾ, ਭਾਰੀ ਹੈ ਸਰੀਰਕ ਪੱਖੋਂ। ਤੇ ਨਿਸ਼ਾਨ ਵੀਰੇ ਕਿੰਨਵਾਂ ਸੂਆ ਸੂਣ ਜਾ ਰਹੀ ਹੈ?
ਇਹ ਜੀ ਯਾਰ ਕਿ ਆਪਾਂ ਨੂੰ ਘਰ ਵਾਲੇ ਨੇ ਤੀਜੇ ਆਖਿਆ, ਚਾਹੇ ਕੋਈ ਆਪਣਾ ਭੈਣ ਭਰਾ ਚੌਥੇ ਮੰਨ ਲੇ, ਉਹ ਅਗਲੇ ਦੀ ਸਮਝ ਆ ਜੀ।
ਜੀ ਜੀ, ਠੀਕ ਹੈ ਵੀਰੇ,
ਹਾਂਜੀ, ਆਪਾਂ ਤੀਜੇ ਕਰਕੇ ਲਈਏ।
ਠੀਕ ਆ।
ਹਾਂਜੀ,
ਤੀਜਾ ਸੂਆ ਜਿਹੜਾ ਦੋਸਤੋ ਅੱਗੋਂ ਘਰ ਵਾਲੇ ਨੇ ਜਿੱਥੋਂ ਵੀਰ ਨੇ ਲਈ ਆ, ਪਰਚੇਜ ਕੀਤੀ ਆ, ਤੀਜਾ ਸੂਆ ਕਹਿ ਕੇ ਮਤਲਬ ਕਿ ਖਰੀਦੀ ਆ। ਬਾਕੀ ਤੁਸੀਂ ਚੌਥਾ ਮੰਨ ਲਿਓ, ਠੀਕ ਆ। ਵੱਡੇ ਕੱਦ ਕਾਠ ਦੇ ਵਿੱਚ ਵੀ ਕਵਾਂਗੇ ਆਪਾਂ ਵੀ ਕੱਦ ਕਾਠ ਜਿਹੜਾ ਹੈਗਾ ਮਧਰੀ ਡੌਲੀ ਦੇ ਜਿਵੇਂ ਪਸ਼ੂ ਹੁੰਦੇ ਆ, ਮੀਡੀਅਮ ਹਾਈਟ ਆ। ਤੇ ਵਜਨ ਜਿਹੜਾ ਦੋਸਤੋ ਸਰੀਰਕ ਪੱਖੋਂ ਵੇਖੀਏ ਤੇ ਬੜੀ ਭਾਰੀ ਆ, ਠੀਕ ਆ। ਵਜਨ ਵੁਜਨ ਕਾਫੀ ਜ਼ਿਆਦਾ ਮੱਝ ਦਾ। ਤੇ ਫੇਸ ਕੁਆਲਿਟੀ ਵੇਖ ਸਕਦੇ ਹੋ, ਸਿੰਗਾਂ ਦੀ ਬਣਤਰ ਤੁਸੀਂ ਵੇਖ ਸਕਦੇ ਹੋ, ਠੀਕ ਆ। ਆ ਕਰੋ ਚੈੱਕ। ਤੇ ਨਿਸ਼ਾਨ ਭਾਈ ਦਿਨ ਹਜੇ ਕਿੰਨੇ ਕੁ ਕੱਚੀ ਆ?
ਦਿਨ ਅਜੇ ਦਸ ਦਿਨ ਬਾਕੀ ਹੈ ਜੀ।
ਦਸ ਕੁ ਦਿਨ ਹੀ ਰਹਿ ਗਏ ਫਿਰ, ਠੀਕ ਆ।
ਹਾਂਜੀ,
ਆ ਕਰੋ ਚੈੱਕ ਜੀ,
ਬਾਕੀ ਤਿੱਪਣ ਬਹੁਤ ਚੰਗੀ ਆ
ਠੀਕ ਆ, ਠੀਕ ਆ। ਆਹ ਥਣ ਤੁਹਾਨੂੰ ਵੇਖ ਲਓ। ਤੇ ਤਿੱਪਣ ਬਾਕੀ ਥਣਾਂ ਦੇ ਵਿੱਚ ਬਿਲਕੁਲ ਹੈਗਾ ਜੀ ਇੱਕੋ ਜਿਹਾ ਹੀ ਹੈ ਟਿੱਪ ਤਿੱਪਣ ਤੇ, ਹੈ ਨਾ।
ਬਿਲਕੁਲ ਜੀ, ਇੱਕੋ ਜਿਹਾ ਚੌਂ ਥਣਾਂ ਦੇ ਵਿੱਚ ਹਾਂਜੀ, ਬੇਬੀ ਪੋਲੀ ਨਿਕਲੂਗੀ, ਚੋਣ ਵੀ ਮੈਂ ਪੋਲੀ ਨਿਕਲੂਗੀ।
ਠੀਕ ਹੈ ਜੀ, ਠੀਕ ਹੈ। ਬਾਕੀ ਦੁੱਧ ਵੈਸੇ ਤਾਂ ਚਲੋ ਭਰਿਆ ਭਾਂਡਾ ਹਜੇ ਆਪਾਂ ਕਹਿਣਾ ਨਹੀਂ ਚਾਹੀਦਾ, ਬਾਕੀ ਚਲੋ ਨਾਰਮਲੀ ਵੀ ਬਾਰਾਂ ਕੁ ਲੀਟਰ, ਗਿਆਰਾਂ ਬਾਰਾਂ,
ਹਾਂਜੀ, ਬਾਰਾਂ ਤੇਰਾਂ ਕਿਲੋ ਬੜੇ ਅਰਮਾਨ ਨਾਲ ਮੈਂ ਦੁੱਧ ਦੇ ਜੂਗੀ, ਵੱਡੀ ਮੈਂ ਆ, ਦੁੱਧ ਦੇਣ ਵਾਲੀ।
ਠੀਕ ਹੈ। ਵੱਡੀ ਮੈਂ ਬਿਲਕੁਲ ਠੀਕ ਆ।
ਹਾਂਜੀ,
ਖੁੱਲ੍ਹ ਗਏ ਵੀਰ ਇਹਨੂੰ ਵੀ ਖੋਲ ਦਿਓ ਜੀ। ਹਜੇ ਦਸ ਕੁ ਦਿਨ ਜਿਹੜਾ ਦੋਸਤੋ ਸਮਾਂ ਲੈ ਜੂਗੀ, ਠੀਕ ਆ। ਤੀਜੇ ਸੂਏ ਮੰਨ ਲਿਓ, ਚਾਹੇ ਮੰਨ ਲਿਓ ਆਪਦੀ ਸੋਚ ਸਮਝ ਦੇ ਹਿਸਾਬ ਨਾਲ ਚੌਥਾ ਸੂਆ, ਠੀਕ ਆ। ਤੇ ਹੈਵੀ ਬਾਡੀ weight ਦੀ ਆ, ਭਾਰਾ ਸਰੀਰ ਆ। ਤੇ ਥਣ ਥੁਣ ਜਿਹੜਾ ਦੋਸਤੋ ਬਿਲਕੁਲ ਲੰਬਾਈ ਦੇ ਵਿੱਚ ਮੁੱਠੀ ਵਾਲਾ ਥਣ ਆ। ਤੇ ਪੱਧਰ ਜਿਹੜਾ ਦੋਸਤੋ ਲੇਵਾ ਹੈਗਾ।
ਠੀਕ ਆ, ਲਿਓ ਜੀ। ਠੀਕ ਆ, ਤੇ ਕਿੰਨਾ ਵੀਰੇ ਇਹਦਾ ਮੁੱਲ ਫਿਰ ਕੀ ਕਰਤਾ?
ਇਹਦਾ ਮੁੱਲ ਜੀ ਅਠੱਤਰ ਹਜ਼ਾਰ ਰੁਪਈਆ, ਪਝੱਤਰ ਹਜ਼ਾਰ ਦੀ ਮੈਂ ਆਪਾਂ ਆਣਾ ਛੱਡ ਦੇਣੀ।
ਹਾਂਜੀ, ਪਝੱਤਰ ਹਜ਼ਾਰ ਦੀ।
ਹਾਂਜੀ।
ਠੀਕ ਆ ਜੀ, ਪਝੱਤਰ ਹਜ਼ਾਰ ਜਿਹੜਾ ਦੋਸਤੋ ਹਾਂ ਨਾ ਹੈ, ਠੀਕ ਆ, ਜੈਸ ਨੋ ਆ, ਵੈਸੇ ਮੁੱਲ ਅਠੱਤਰ ਹਜ਼ਾਰ ਆ, ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ, ਪਝੱਤਰ ਹਜ਼ਾਰ ਦੀ ਆ ਦਿੱਤੀ ਜਾਵੇਗੀ ਇਹ ਮੱਝ। ਇਸ ਤੋਂ ਬਾਅਦ ਜਿਹੜੀ ਅਗਲੀ ਮੱਝ ਤੁਹਾਨੂੰ ਦਿਖਾਉਣੀ ਹੈ, ਕੱਦ ਕਾਠ ਦੇ ਵਿੱਚ ਦੋਸਤੋ ਸਾਰੀਆਂ ਮੱਝਾਂ ਨਾਲੋਂ ਉੱਚੀ ਹੋਵੇਗੀ, ਵੱਡੇ ਕੱਦ ਕਾਠ ਦੇ ਵਿੱਚ ਹੋਵੇਗੀ। ਇੱਕ ਸਿੰਗ ਦਾ ਖੋਲ ਲੱਥਾ, ਬੇਸ਼ੱਕ ਉਹ ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਦੱਸ ਵੀ ਦੇਵਾਂਗੇ, ਦਿਖਾ ਵੀ ਦੇਵਾਂਗੇ। ਬਾਕੀ ਬਿਲਕੁਲ ਜਿਹੜੀ ਆ ਦੋਸਤੋ ਕਾਗਜ਼ ਜਿਹਾ ਜਿਹੜੀ ਸਕਿਨ ਜਿਹੜੀ ਹੈਗੀ ਬਿਲਕੁਲ ਕਾਗਜ਼ ਵਰਗੀ ਆ, ਠੀਕ ਆ। ਗੰਢੇ ਤੇ ਜਿਹੜੀ ਛਿਲਕ ਜੀ ਆਪਾਂ ਸਕਿਨ ਕਵਾਂਗੇ। ਤੇ ਮੱਝ ਵੱਡੀ ਆ ਕੱਦ ਕਾਠ ਦੇ ਵਿੱਚ, ਸੂਆ ਤੁਸੀਂ ਆਪਦੇ ਸੋਚ ਸੋਚ ਸਮਝੇ ਹਿਸਾਬ ਨਾਲ ਭਾਵੇਂ ਚੌਥਾ ਮੰਨ ਲਿਓ, ਠੀਕ ਆ, ਭਾਵੇਂ ਤੀਜਾ ਮੰਨ ਲਿਓ, ਚਾਹੇ ਪੰਜਵਾਂ ਮੰਨ ਲਿਓ। ਤੇ ਨਿਸ਼ਾਨ ਵੀਰੇ ਸੂਆ ਕਿੰਨਵਾਂ ਸੂਣ ਜਾਰੀ ਭਲਾ ਸਹੀ ਵੈਸੇ ਹੈ?
ਸੂਆ ਜੀ ਇਹ ਚੌਥੇ ਸੂਏ ਵਰਗੀ ਮੈਂ ਸੁਣੀ ਹੈ।
ਚੌਥਾ ਸੂਆ।
ਹਾਂਜੀ, ਥੋੜੀ ਪਿੰਡੋਂ ਫਿੱਕੀ ਆ ਤਾਂ ਕਿ ਮੈਂ ਬਹੁਤ ਵੱਡੀ।
ਤੇ ਹਾਂਜੀ, ਵੱਡੀ ਮੈਂ ਮੈਂ ਦੱਸ ਦਿੱਤਾ ਵੀ ਸਾਰੀਆਂ ਮੱਝਾਂ ਨਾਲੋਂ ਵੱਡੀ ਮੱਝ ਇਹ ਆਪਣੇ ਕੋਲ।
ਹਾਂਜੀ ਹਾਂਜੀ ਹਾਂਜੀ।
ਤੇ ਦਿਨ ਕਿੰਨੇ ਕੁ ਲੈ ਜੂ ਹਜੇ ਫਿਰ?
ਜਿਹੜੀ ਇਹਨੇ ਹਫਤਾ ਇਹਨੇ ਖੁੱਲਾ ਲੈ ਜਾਣਾ ਜੀ।
ਹਫਤਾ ਲੈ ਜੂਗੀ।
ਹਾਂਜੀ,
ਠੀਕ ਆ, ਤੇ ਤਕਰੀਬਨ ਬਾਕੀ ਤਿੱਪਣ ਦੇ ਵਿੱਚ ਥਣਾ ਥੁਣਾ ਦੀ
ਬਹੁਤ ਚੰਗੀ ਜੀ, ਤਿੱਪਣ ਚੌਂ ਥਣਾਂ ਦੇ ਵਿੱਚੋਂ ਇੱਕੋ ਜਿਹੀ ਆਊਗੀ, ਪੋਲੀ ਨਿਕਲੂਗੀ, ਕੋਈ ਭੂਰ ਛਟਾ ਨਾ ਨਿਕਲੂ ਇਹਦਾ, ਏਡੀ ਸਾਫ ਹੈ ਜੀ।
ਇੱਕੋ ਜੇ। ਠੀਕ ਆ ਜੀ, ਆਹ ਲਓ ਦੋਸਤੋ, ਠੀਕ ਆ, ਥੋੜ੍ਹੀ ਜਿਹੀ ਲਿੱਸੀ ਜ਼ਰੂਰ ਹੈਗੀ, ਪਰ ਕੱਦ ਕਾਠੀ ਜਿਹੜਾ ਦੋਸਤੋ ਕਾਫੀ ਵੱਡਾ।
ਹਾਂਜੀ,
ਮੈਂ ਤੁਹਾਨੂੰ ਨਾਰਮਲੀ ਦੂਰ ਤੋਂ ਦਿਖਾ ਦਿੰਦਾ ਵੀ ਸਾਰੀਆਂ ਮੱਝਾਂ ਦੇ ਵਿੱਚੋਂ ਜੇਕਰ ਆਪਾਂ ਗੱਲ ਕਰੀਏ ਤਾਂ ਵੱਡੇ ਕੱਦ ਕਾਠ ਦੇ ਵਿੱਚ ਇਹ ਮੱਝ ਆ। ਤੇ ਥਣ ਭਾਂਡਾ ਬਹੁਤ ਸੋਹਣਾ ਹੈਗਾ, ਵੇਖੋ ਜੀ, ਠੀਕ ਆ,
ਬਾਕੀ ਦਾਰੂ ਬਹੁਤ ਆ ਮੈਂ
ਠੀਕ ਆ, ਆਹ ਦੇਖੋ ਜੀ, ਠੀਕ ਆ। ਇੱਕ ਸਿੰਗੋ ਜਿਹੜਾ ਦੋਸਤੋ ਖੋਲ ਲੱਥਾ ਹੈਗਾ, ਠੀਕ ਆ, ਉਹ ਜ਼ਰੂਰ ਤੁਸੀਂ ਵੀਡੀਓ 'ਚ ਵੇਖ ਵੀ ਲੈਣਾ, ਆਪਾਂ ਦੱਸ ਵੀ ਦੇਣਾ ਤੁਹਾਨੂੰ। ਤੇ ਬਾਕੀ ਥਣਾ ਥੁਣਾ ਦੀ ਆ ਬਹਿਣੀ ਵਾਲੇ ਪਾਸੇ ਤੋਂ ਤੁਸੀਂ ਦੇਖੋ, ਠੀਕ ਆ, ਪੱਧਰ ਜਿਹੜੇ ਥਾਣਾ ਬਿਲਕੁਲ ਜਿਹੜਾ ਲੇਵਾ ਪੱਧਰ ਆ ਦੋਸਤੋ, ਥਣ ਥੁਣ ਜਿਹੜੇ ਬਿਲਕੁਲ ਮੁੱਠੀ ਵਾਲੇ ਨੇ, ਠੀਕ ਆ। ਮਾਰਕਿੰਗ ਵੀ ਜਿਹੜੀ ਦੋਸਤੋ ਹੈਗੀ ਆ ਨਾਰਮਲ, ਜੇਕਰ ਆਪਾਂ ਦੇਖੀਏ ਅਗਲੇ ਪੈਰ ਧੋਤੇ ਆ ਤੇ ਮਗਰਲੇ ਪੈਰ ਵੀ ਧੋਤੇ ਆ, ਠੀਕ ਆ। ਮਾਰਕਿੰਗ ਚੰਗੀ ਆ ਕਈ ਨਾ ਪਸ਼ੂ, ਠੀਕ ਆ।
ਠੋਡੀ ਦੇ ਵੀ ਦਾਗ ਹੈਗਾ ਨਾਲ ਸਾਡੀ ਥੋੜੀ।
ਬਾਕੀ ਠੋਡੀ ਤੇ ਵੀ ਦਾਗ ਹੈਗਾ, ਨਾਸ ਇੱਕ ਬੰਨੇ ਵੇਖ ਸਕਦੇ, ਠੋਡੀ ਤੇ ਵੀ ਦਾਗ ਥੱਲੇ ਹੈਗਾ, ਆਹ ਵੇਖੋ ਜੀ। ਤੇ ਬੱਲਾ ਮੱਥਾ ਹੈਗਾ, ਠੀਕ ਆ। ਤੇ ਮੱਝ ਚੰਗੀ ਆ ਦੋਸਤੋ। ਨਾਰਮਲੀ ਜੇਕਰ ਆਪਾਂ ਦੁੱਧ ਹੀ ਚੋਣਾ ਤੇ ਟੀ ਪਸ਼ੂ ਜਿਹੜਾ ਦੋਸਤੋ ਚੰਗਾ ਦੁੱਧ ਚਵਾ ਜਾਂਦਾ। ਤੇ ਇਹਨੂੰ ਖੋਲ੍ਹ ਕੇ ਵੀਰੇ ਆ ਕਰੋ ਚੈੱਕ ਜੀ, ਠੀਕ ਆ। ਵੱਡੇ ਕੱਦ ਕਾਠ ਦੇ ਵਿੱਚ ਆ, ਪਹਿਲਾਂ ਜਿਹੜਾ ਜ਼ਿਕਰ ਮੈਂ ਕਰ ਦਿੱਤਾ ਦੋਸਤੋ, ਵੱਡੇ ਕੱਦ ਕਾਠ ਦੇ ਵਿੱਚ ਆ। ਤੇ ਹਵਾਨਾ ਜਿਹੜਾ ਬਿਲਕੁਲ ਤੁਹਾਡੇ ਸਾਹਮਣੇ ਆ, ਪੱਧਰ ਜਿਹੜਾ ਹਵਾਨਾ ਤੇ ਥਣ ਥੁਣ ਵੀ ਚੰਗਾ ਸੋਹਣਾ ਮੁੱਠੀ ਵਾਲਾ ਥਣ ਲੱਗਾ ਇਸ ਮੱਝ ਨੂੰ ਵੀ, ਠੀਕ ਆ। ਤੇ ਰੰਗ ਢੰਗ ਜਿਹੜਾ ਤੁਸੀਂ ਮੱਝ ਦਾ ਵੇਖ ਕੇ ਚੈੱਕ ਕਰ ਲੈਣਾ, ਬਿਲਕੁਲ ਪਤਲੀ ਜਿਹੀ ਚਮੜੀ ਆ। ਆ ਕਰੋ ਚੈੱਕ ਜੀ,
ਨੌ ਕਿਲੋ ਆ ਵੈੜ ਥੱਲੇ ਤੇਰਾਂ ਚੌਦਾਂ ਕਿਲੋ ਬੋਲਾ। ਮੈਂ ਲਾਉਣਾ ਤੁਹਾਨੂੰ ਦੋ ਮਿੰਟ।
ਠੀਕ ਆ। ਤੇ ਨਿਸ਼ਾਨ ਵੀਰੇ, ਇਸ ਮੱਝ ਦਾ ਫਿਰ ਕੀ ਲੈਣਾ ਦੇਣਾ ਕਰਨਾ ਆਪਣਾ ਜੀ?
ਇਹਦਾ ਜੀ ਪੈਂਹਠ ਹਜ਼ਾਰ ਰੁਪਈਆ ਮੁੱਲ।
ਪੈਂਹਠ ਹਜ਼ਾਰ ਆ ਜੀ।
ਹਾਂਜੀ
ਠੀਕ ਹੈ, ਪੈਂਹਠ ਹਜ਼ਾਰ ਆ ਇਸ ਮੱਝ ਦਾ।
ਹਾਂਜੀ,
ਬਾਕੀ ਵਿੱਚੋਂ ਕੋਈ ਫਿਕਸ ਨਹੀਂ ਹੈਗਾ, ਮਾਨਤਾਨ ਘਰੇ ਪਹੁੰਚਣ ਤਾਂ ਹੋਊਗਾ।
ਕਰ ਦਾਂਗੇ ਜੀ, ਕਰ ਦਾਂਗੇ ਜ਼ਰੂਰ, ਜਿਹੜਾ ਭੈਣ ਭਰਾ ਆ ਮਾਨ ਤਾਂ ਜ਼ਰੂਰ ਕਰਾਂਗੇ।
ਹਾਂ ਹਾਂ ਠੀਕ ਆ।
ਹਾਂ
ਇਸ ਤੋਂ ਬਾਅਦ ਨਿਸ਼ਾਨ ਭਾਈ ਇੱਕ ਅਗਲੀ ਮੱਝ ਆਪਣੇ ਕੋਲ ਆ।
ਹਾਂਜੀ।
ਠੀਕ ਆ, ਤੇ ਕੀ ਇਹਦੀ ਸਥਿਤੀ ਹੁਣ, ਕਿੰਨਾ ਕੁ ਦੁੱਧ ਦੇ ਰਹੀ ਹੈ ਤੇ ਸਮਾਂ ਕਿੰਨਾ ਕੁ ਹੋ ਗਿਆ ਸੂਈ ਨੂੰ?
ਇਹ ਵੀਰ ਜੀ ਇਹਦੇ ਥੱਲੇ ਇਸ ਟਾਈਮ ਗਿਆਰਾਂ ਲੀਟਰ ਦੁੱਧ ਆ, ਬਿਲਕੁਲ ਲੀਟਰ ਵਾਲਾ ਤਿਆਰ।
ਹਾਂਜੀ ਜੀ,
ਆਪਾਂ ਦਸ ਕਿਲੋ ਦੀ ਇਹਦੀ ਗਰੰਟੀ ਦੇਵਾਂਗੇ।
ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ। ਚਵਾ ਪਸਮਾ ਬਹੁਤ ਚੰਗਾ, ਇਸ ਤਰ੍ਹਾਂ ਪਹਾੜੇ ਤੇ ਮਿਲਦੀ ਆ। ਬੱਚਾ ਇਹਦਾ ਮਰਿਆ, ਆਪਾਂ ਬੱਚੇ ਮਰੇ ਤੇ ਲਈ ਆ।
ਬ
ਘਰ ਵਾਲਿਆਂ ਨੇ ਕਿਹਾ ਵੀ ਚਾਲੀ ਪੰਤਾਲੀ ਦਿਨ ਇਹਨੂੰ ਸੂਈ ਨੂੰ ਹੋ ਗਿਆ।
ਚਾਲੀ ਪੰਤਾਲੀ ਦਿਨ।
ਹਾਂਜੀ, ਬਾਕੀ ਬੰਦੇ ਆਪਣੇ ਪ੍ਰੇਮ ਵਾਲੇ ਸੀ, ਵੀ ਉਹ ਨਹੀਂ ਹੈਗਾ ਕਿ ਆਪਾਂ ਉੱਬੜ ਥਾਂ ਤੋਂ ਲਈ ਆ, ਆਪਣੇ ਬੰਦਿਆਂ ਤੋਂ ਲਈ ਆ।
ਠੀਕ ਹੈ। ਹਾਂ ਹਾਂ, ਮਤਲਬ ਕਿ ਕਿਤੇ ਨਾ ਕਿਤੇ ਆਪਣੀ ਚੀਜ਼ ਨਿਗਰਾਨੀ 'ਚ ਵੀ ਰਹੀ ਹੋ ਸਕਦੀ ਹੈ ਵੀ ਪੰਤਾਲੀ ਕੁ ਦਿਨ ਹੋ ਗਿਆ ਸਮਾਂ, ਕੋਈ ਡੇਢ ਕੁ ਮਹੀਨਾ ਹੋ ਗਿਆ, ਤੇ ਸੂਆ ਤੀਜਾ ਮੰਨ ਲਈਏ ਇਹਨੂੰ, ਤੀਜੇ ਸੂਏ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ। ਪੰਤਾਲੀ ਦਿਨ ਸੂਈ ਨੂੰ ਹੋ ਗਏ। ਹਾਂਜੀ ਹਾਂਜੀ। ਤੀਜਾ ਸੂਆ ਜੀ, ਹਾਂ ਤੀਜੇ ਸੂਏ ਆ। ਹਾਂਜੀ
ਤੇ ਨੌ ਕਿੱਲੋ ਮਤਲਬ ਕਿ ਆਪਾਂ ਗਰੰਟੀ ਦੇ ਵੀ ਭੇਜ ਦਾਂਗੇ ਨੌ ਕਿੱਲੋ।
ਬਿਲਕੁਲ ਜੀ, ਨੌ ਕਿਲੋ ਦੀ ਜਿੱਥੇ ਮਰਜ਼ੀ ਕੋਈ ਦੂਰ ਨੇੜੇ ਖੜਨੀ ਆ, ਗਰੰਟੀ ਦੇ ਦਾਂਗੇ ਆਪਾਂ।
ਠੀਕ, ਘਰੇ ਆਇਆ ਭਾਵੇਂ ਘਰੇ ਆਇਆ ਭਾਵੇਂ ਵੱਧ ਚੁਵੇ ਇੱਥੇ।
ਚਵਾ ਪਸਮਾ ਇੱਕ ਨੰਬਰ ਮੈਂ ਬਿਲਕੁਲ ਜੀ, ਆਪਾਂ ਇੱਥੇ ਗਿਆਰਾਂ ਲੀਟਰ ਚਵਾ ਕੇ ਦੇਵਾਂਗੇ। ਜੇ ਕਿਸੇ ਭੈਣ ਭਰਾ ਨੇ ਸਫ਼ਰ 'ਚ ਪਸ਼ੂ ਜਾਣਾ, ਆਪਾਂ ਦੋ ਕਿਲੋ ਘੱਟ ਦੇਣਾ ਜੀ।
ਹੂੰ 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 ਜੀ।
ਠੀਕ ਹੈ ਜੀ।
ਤੇ ਬਾਕੀ ਚਵਾ ਚੂ ਵਧੀਆ ਲੱਗਾ ਜੀ, ਕੈਂਟ।
ਚਵਾ ਪਸਮਾ ਬਹੁਤ ਚੰਗਾ ਜੀ, ਸੀਲ ਠੰਡੀ ਆ, ਐਦਾਂ ਥੱਲੇ ਬਹਿ ਜਾਓ, ਕੋਈ ਇਹ ਨਹੀਂ ਹੈਗਾ ਕਿ ਕੋਈ ਬੰਗਾ ਲਾਉਣਾ ਪਊ ਜਾਂ ਕਿੱਦਾਂ, ਕੋਈ ਟੀਕਾ ਨਹੀਂ ਲਾਉਣਾ ਪੈਂਦਾ, ਪਹਾੜੇ ਤੇ ਮੈਂ ਮਿਲਦੀ ਹੈ।
ਠੀਕ ਆ ਜੀ, ਠੀਕ ਆ। ਨਿਸ਼ਾਨ ਭਾਈ ਇੱਕ ਬੰਨੇ ਸਿੰਗ ਦਾ ਤਾਂ ਖੋਲ ਲੱਥਾ ਹੋਵੇ, ਖੋਖ ਲੱਥਾ ਹੈ ਨਾ।
ਹਾਂਜੀ, ਇੱਕ ਤਾਂ ਖੋਖ ਲੱਥਾ ਜੀ। ਹਾਂਜੀ
ਤੇ ਠੀਕ ਆ, ਮੈਨੂੰ ਲੱਗਦਾ ਵੀ ਕੋਈ ਨਵਾਂ ਤਾਜ਼ਾ ਲੱਥਾ ਜਿਹੜਾ ਹੈ ਨਾ, ਤੇਲ ਤੂਲ ਲਾਇਆ ਕੋਈ ਉੱਤੇ ਲਾਇਆ ਹੋਊਗਾ।
ਹਾਂਜੀ, ਤਾਜ਼ਾ ਹੀ ਲੱਥਾ ਇਹਨੂੰ ਅੱਜ। ਹਾਂਜੀ ਹਾਂਜੀ, ਸੈੱਟ ਆ, ਬਾਕੀ ਉਹ ਜ਼ਖਮ ਨਹੀਂ ਕੋਈ ਹੈਗਾ।
ਹਾਂ, ਜ਼ਖਮ ਨਹੀਂ ਕੋਈ ਹੈਗਾ।
ਹਾਂਜੀ, ਖੋਖੀ ਲੱਥੀ ਉੱਪਰ।
ਠੀਕ ਆ। ਤੇ ਮੱਝ ਦੋਸਤੋ ਇਹ ਵੀ ਚੰਗੀ ਵਧੀਆ ਹੈਗੀ ਆ, ਵੱਡੇ ਕੱਦ ਕਾਠ ਦੇ ਵਿੱਚ ਆ, ਭਾਰਾ ਪਿੰਡਾ ਇਹ ਮੱਝ ਦਾ ਵੀ, ਤੇ ਬਿਲਕੁਲ ਨੌ ਕਿਲੋ ਦੀ ਤੁਸੀਂ ਗਰੰਟੀ ਤੇ ਲੈ ਕੇ ਜਾ ਸਕਦੇ ਜੇ ਇਹ ਮੱਝ। ਠੀਕ ਆ। ਬੇਸ਼ੱਕ ਇਹਨੂੰ ਕੋਈ ਪੰਤਾਲੀ ਕੁ ਦਿਨ ਜੇਕਰ ਮੰਨੀਏ ਤੇ ਡੇਢ ਕੁ ਮਹੀਨਾ ਜਿਹੜਾ ਦੋਸਤੋ ਨੇੜੇ ਤੇੜੇ ਸਮਾਂ ਹੋ ਗਿਆ ਸੂਈ ਨੂੰ। ਤੇ ਘਰੇ ਜੇਕਰ ਵਿਜ਼ਿਟ ਕਰਨੀ ਆ ਦੋਸਤੋ, ਤੁਸੀਂ ਦੋ ਟਾਈਮ ਦੀ ਚਵਾਈ ਕਰਕੇ ਬੇਸ਼ੱਕ ਆਪਣਾ ਜਿਹੜਾ ਦਸ ਤੋਂ ਗਿਆਰਾਂ ਗਿਆਰਾਂ ਕਿਲੋ ਜਿਹੜਾ ਦੁੱਧ ਆ ਭਾਂਡੇ 'ਚ ਪਾ ਸਕਦੇ ਹੋ। ਠੀਕ ਆ। ਬਾਕੀ ਆਨਲਾਈਨ ਕਿਹੜਾ ਵੀਰ ਕਹਿੰਦਾ ਵੀ ਪਸ਼ੂ ਕਿਤੇ ਸਫ਼ਰ ਦੇ ਵਿੱਚ ਜਾਵੇ ਤਾਂ ਆਪਾਂ ਦੋ ਕਿਲੋ ਘੱਟ ਦੱਸ ਕੇ ਦੇਵਾਂਗੇ ਵੀ ਨੌ ਕਿਲੋ ਤੇ ਤੁਸੀਂ ਜਿਹੜੀ ਇਹ ਮੱਝ ਲੈ ਕੇ ਜਾ ਸਕਦੇ ਹੋ। ਬਾਕੀ ਉਲਟ ਬਹਿਣੀ ਵਾਲੇ ਪਾਸੇ ਤੋਂ ਮੈਂ ਤੁਹਾਨੂੰ ਦਿਖਾ ਰਿਹਾ, ਆਹ ਥਣ ਜੀ। ਠੀਕ ਆ, ਸਾਈਜ਼ ਚੂਜ਼ ਚੰਗਾ ਸੋਹਣਾ ਹੈਗਾ। ਬਾਕੀ ਚਵਾਈ ਤਕਰੀਬਨ ਵੀਰ ਪੋਲੀ ਆ।
ਬਹੁਤ ਭੋਲੀ ਜੀ, ਚੋਣ ਕੋਈ ਭੂਰ ਛੱਟਾ ਨਹੀਂ, ਬਿਲਕੁਲ ਇੱਕ ਨੰਬਰ ਮੈਂ ਪਾਸ ਆ ਜੀ।
ਠੀਕ ਹੈ ਵੀਰ, ਠੀਕ ਆ।
ਹਾਂਜੀ
ਬਾਕੀ ਆਹ ਫੇਸ ਕੁਆਲਿਟੀ ਇੱਕ ਵਾਰੀ ਦੇਖ ਲਓ ਤੁਸੀਂ। ਠੀਕ ਆ, ਤੇ ਖੁੱਲ੍ਹ ਗਿਆ ਜੀ ਇਹਨੂੰ ਵੀ। ਠੀਕ ਆ, ਮੱਝ ਚੰਗੀ ਹੈ ਦੋਸਤੋ, ਤਕਰੀਬਨ ਹਜੇ ਤਾਜ਼ੀਆਂ ਵਿੱਚ ਹੀ ਆਪਾਂ ਗਿਣ ਸਕਦੇ ਹਾਂ ਕਿਤੇ ਨਾ ਕਿਤੇ ਵੀ ਡੇਢ ਕੁ ਮਹੀਨੇ ਦਾ ਜਾਂ ਸੂਆ ਤਕਰੀਬਨ ਹੈਗਾ, ਕਿਉਂਕਿ ਜੇਕਰ ਨੌ ਲੀਟਰ ਜਾਂ ਨੌ ਲੀਟਰ ਜਾਂ ਤਾਂ ਗਿਆਰਾਂ ਲੀਟਰ ਚਵਾ ਰਹੀ ਆ ਤੇ ਸਮਝ ਲਈਦਾ ਵੀ ਘੱਟੋ ਘੱਟ ਵੀ ਚਲੋ ਪਸ਼ੂ ਕੋਈ ਡੇਢ ਮਹੀਨੇ ਦਾ ਹੋਵੇਗਾ, ਪੌਣੇ ਕੁ ਦੋ ਮਹੀਨੇ ਕੋਈ ਡੇਢ ਮਹੀਨੇ ਦਾ ਜਿਹੜਾ ਸਮਾਂ। ਠੀਕ ਆ।
ਜਾਣ ਤੇ ਜਾਣ
ਜਾਣ ਦੀ ਜੀ। ਬਾਕੀ ਕੋਈ ਲੇਵੇ ਦੇ ਵਿੱਚ, ਹਵਾਨੇ ਦੇ ਵਿੱਚ ਕੋਈ ਇਹ ਕਮੀ ਪੇਸ਼ੀ ਨਹੀਂ ਹੋਵੇਗੀ ਵੀ ਕਿਤੇ ਨਾ ਕਿਤੇ ਕੋਈ ਸਾਈਡ ਰੱਖਦਾ ਹੋਵੇ ਪਸ਼ੂ ਜਾਂ ਕੋਈ ਉਹ ਗੱਲਬਾਤ, ਵੀ ਪੱਧਰ ਜਿਹੜਾ ਦੋਸਤੋ ਲੇਵਾ ਹੋਵੇਗਾ। ਠੀਕ ਆ, ਠੀਕ ਆ। ਤੇ ਨਿਸ਼ਾਨ ਵੀਰੇ ਕਿੰਨਾ ਫਿਰ ਇਹਦਾ ਲੈਣ ਦੇਣ ਰੱਖਿਆ ਹੈਗਾ?
ਲੈਣ ਦੇਣ ਦਾ ਸੰਧੂ ਸਾਹਿਬ ਪੈਂਹਠ ਹਜ਼ਾਰ ਰੁਪਈਆ ਮੁੱਲ ਕਰਦੇ ਆ, ਬਾਕੀ ਮਾਣ ਤਾਣ ਭਰਾ ਜਿਹੜਾ ਆਊਗਾ ਉਹਦਾ ਖੁੱਲ੍ਹਾ ਕਰ ਦਾਂਗੇ।
ਹਾਂਜੀ, ਪੈਂਹਠ ਹਜ਼ਾਰ ਦੇ ਵਿੱਚੋਂ ਜੀ।
ਹਾਂਜੀ ਹਾਂਜੀ
ਠੀਕ ਹੈ, ਤੇ ਪੈਂਹਠ ਹਜ਼ਾਰ ਦੇ ਵਿੱਚੋਂ ਜਿਹੜਾ ਦੋਸਤੋ ਮਾਨਤਾਨ ਹੋ ਜਾਊਗਾ। ਠੀਕ ਆ, ਮੱਝ ਚੰਗੀ ਆ, ਠੀਕ ਆ, ਪੂਰੇ ਦੁੱਧ ਤੇ ਚੱਲਣ ਡਈ ਆ, ਗਿਆਰਾਂ ਕਿਲੋ ਤਾਂ ਹੁਣ ਘਰ ਦਾ ਜਿਹੜਾ ਚਵਾ ਹੈਗਾ, ਬਾਕੀ ਨੌ ਕਿਲੋ ਜਿਹੜੇ ਵੀਰ ਨੇ ਕਿਤੇ ਆਨਲਾਈਨ ਖਰੀਦਣਾ ਨਹੀਂ ਪਹੁੰਚ ਸਕਦਾ ਉਹਦੇ ਲਈ ਆ। ਬਾਕੀ ਤੁਸੀਂ ਕੋਈ ਵੀ ਐਨੀਮਲ ਖਰੀਦਣਾ, ਮੇਰੀ ਜਿਹੜੀ ਤੁਹਾਨੂੰ ਰਿਕੁਐਸਟ ਇਹੋ ਹੀ ਆ, ਆਪਦੀ ਘਰੇ ਆ ਕੇ ਇੱਕ ਟਾਈਮ ਦੀ ਦੋ ਟਾਈਮ ਦੀ ਤਸੱਲੀ ਕਰ ਲਓ, ਚਵਾਈ ਕਰ ਲਓ, ਫਿੱਟ ਬੈਠੂਗਾ ਤੁਹਾਡੇ ਪਸ਼ੂ ਬੇਸ਼ੱਕ ਫਿਰ ਸੌਦਾ ਕਰ ਲਿਓ। ਇਸ ਤੋਂ ਬਾਅਦ ਨਿਸ਼ਾਨ ਬਾਈ ਇੱਕ ਵਹਿੜ ਆ ਗਈ ਆਪਣੇ ਕੋਲ ਵੀਰੇ,
ਹਾਂਜੀ। ਵਹਿੜ ਆ ਗਈ ਜੀ, ਸੂਈ ਸਵਾਈ ਵਹਿੜ ਆ।
ਸੂਈ ਸਵਾਈ ਵਹਿੜ ਆ।
ਹਾਂਜੀ,
ਤੇ ਕਿੰਨੇ ਕੁ ਦਿਨਾਂ ਦਾ ਸੂਆ ਜੀ?
ਇਹ ਅੱਜ ਚੌਥੇ ਦਿਨ ਦੀ ਸੂਈ ਆ ਜੀ, ਬੌਲੇ ਚੱਲ ਰਹੀ ਆ, ਨਾੜੂ ਨਾਲ ਆਈ ਵੱਛੀ ਮਗਰ ਆ ਗਈ।
ਅੱਜ ਚਾਰ ਦਿਨ ਹੋ ਗਏ ਆ। ਨਾੜੂ ਨਾਲ ਬੱਚੇ ਦੇ ਵੈਸੇ ਵੱਛੀ ਹੈ, ਸਾਹੀਵਾਲ ਦੀ ਵੱਛੀ ਆ ਗਈ ਆ।
ਹਾਂਜੀ, ਸਾਹੀਵਾਲ ਚ ਵੱਛੀ ਆ ਗਈ ਮਗਰ। ਹਾਂਜੀ
ਹੈ ਆ ਕਰੋ ਚੈੱਕ ਜੀ। ਠੀਕ ਆ, ਆ ਸਾਹੀਵਾਲ ਦੇ ਵਿੱਚ ਵੱਛੀ ਆ, ਨਾੜੂ ਬੱਚੇ ਦੇ ਬਿਲਕੁਲ ਨਾਲ ਆ, ਕਰੋ ਚੈੱਕ। ਅੱਜ ਚੌਥੇ ਕੁ ਦਿਨ ਦੇ ਦੌਰਾਨ ਵੀਰਾਂ ਦਾ ਵੀ ਸਮਾਂ ਚੱਲ ਰਿਹਾ, ਚੌਥਾ ਕੁ ਦਿਨ ਜਿਹੜਾ ਅੱਜ ਸੂਈ ਨੂੰ, ਤੇ ਹੁਣ ਤਕਰੀਬਨ ਬੌਲੇ ਤੋਂ ਤਾਂ ਬਾਹਰ ਆ ਗਈ। ਤੇ ਦੁੱਧ ਕਿੰਨਾ ਕੁ ਫਿਰ ਬੌਲਾ ਦੁੱਧ ਹੀ ਹੋਵੇਗਾ ਬੌਲਾ?
ਹਾਂਜੀ। ਇਹ ਕੋਈ ਬੌਲਾ ਮੰਨ ਲੈ, ਕੋਈ ਦੁੱਧ ਮੰਨ ਲੈ, ਇਸ ਟਾਈਮ ਇਹ ਥੱਲੇ ਚੌਦਾਂ ਕਿਲੋ ਹੈਗਾ ਜੀ।
ਹਾਂਜੀ, ਚੌਦਾਂ ਕਿਲੋ।
ਆਪਾਂ ਬਾਰਾਂ ਕਿਲੋ ਦੀ ਗਰੰਟੀ ਦੇਵਾਂਗੇ।
ਹਾਂਜੀ,
ਬਾਕੀ ਆਪਣਾ ਭਰਾ ਭੈਣ ਕੋਈ ਵੀ ਆਵੇ, ਚੋ ਕੇ ਆਪਦੀ ਤਸੱਲੀ ਕਰਕੇ ਖੜ ਸਕਦਾ।
ਠੀਕ ਹੈ।
ਦੋ ਟਾਈਮ ਚੋਲੇ, ਤਿੰਨ ਚੋਲੇ, ਇਹਦੇ ਵਿੱਚ ਸਾਨੂੰ ਕੋਈ ਦਿੱਕਤ ਨਹੀਂ।
ਤੇ ਨਿਸ਼ਾਨ ਭਾਈ ਤਕਰੀਬਨ ਦੁੱਧ ਕਿੰਨਾ ਕੁ ਕਰਨ ਦੀ ਸੰਭਾਵਨਾ ਹੋਵੇਗੀ ਜੇਕਰ ਬਾਰਾਂ ਤੇਰਾਂ ਦੇ ਦਰਮਿਆਨ?
ਦੁੱਧ ਵੀਰ ਜੀ ਜਿਨ੍ਹਾਂ ਤੋਂ ਆਪਾਂ ਲਈ ਆ, ਪਹਿਲੇ ਸੂਏ ਉਹਨਾਂ ਆਖਿਆ ਕਿ ਅਸੀਂ ਇਹਦੇ ਥੱਲਿਓਂ ਪੰਦਰਾਂ ਸੋਲਾਂ ਕਿਲੋ ਦੁੱਧ ਚੋਇਆ, ਐਤਕੀ ਦੂਸਰੇ ਸੂਏ ਆ, ਗਾੜੀ ਆਪਦੀ ਸਾਂਭ ਸੰਭਾਲ ਹੈ।
ਹਾਂਜੀ, ਠੀਕ ਹੈ ਜੀ।
ਹਾਂਜੀ,
ਆਜੋ ਦੋਸਤੋ, ਬਾਕੀ ਲੇਵਾ ਹਵਾਨਾ ਸਟਰਕਚਰ ਪੂਰਾ ਚੈੱਕ ਕਰ ਲਓ, ਆ ਕਰੋ ਚੈੱਕ।
ਬਾਕੀ ਸੀਲ ਠੰਡੀ ਬਹੁਤ ਚੰਗੀ ਆ, ਸੀਲ ਠੰਡੀ ਪੂਰੀ ਆ, ਕੋਈ ਇਹ ਨਹੀਂ ਗੱਲ ਹੈਗਾ ਕਿ ਕੋਈ ਉਹੋ ਜਿਹਾ ਲੱਤ ਝਾੜ ਵਾਲਾ ਕੰਮ ਨਹੀਂ।
ਠੀਕ ਆ, ਹਾਂ, ਬਰਾਬਰੂ ਚੰਗਾ ਵੀਰ ਜੀ ਥਣਾਂ ਦਾ ਵੀ।
ਬਾਕੀ ਜਵਾਬ ਬਹੁਤ ਚੰਗਾ ਜੀ, ਉਹਨਾਂ ਦਾ ਵੇਖੋ।
ਆਹ ਕਰੋ ਚੈੱਕ ਜੀ, ਅਗਲੇ ਥਣਾਂ ਦਾ ਮਗਰਲੇ ਥਣਾਂ ਦਾ ਕਰੋ ਚੈੱਕ। ਠੀਕ ਹੈ ਜੀ, ਠੀਕ ਹੈ, ਚੰਗਾ ਭਰਾ ਹੈਗਾ।
ਹਾਂਜੀ,
ਬਾਕੀ ਹਵਾਨੇ ਦਾ ਸਟਰਕਚਰ ਹੀ ਜਿਹੜਾ ਦੋਸਤੋ ਦੱਸਦਾ ਪਿਆ ਵੀ ਬਿਲਕੁਲ ਅੱਗੋਂ ਤੁਸੀਂ ਵੇਖੋਗੇ ਗਾਰਡ, ਠੀਕ ਆ, ਬਿਲਕੁਲ ਪਿਛਲੇ ਵਾਲੇ ਪਾਸੇ ਨੂੰ ਸਟਰਕਚਰ ਆ।
ਦੁੱਧ ਵਾਲਾ ਜੀ
ਹਜੇ ਟਾਈਮ ਜ਼ਰੂਰ ਨੋਟ ਕਰ ਲਿਓ ਵੀ ਦਸ ਕੁ ਵਜੇ ਦਾ ਜਿਹੜਾ ਟਾਈਮ ਹੈਗਾ। ਚੁਵਾਈ ਹੁਣ ਬਾਰਾਂ ਤੇਰਾਂ ਬਾਰਾਂ ਤੇਰਾਂ ਦੇ ਦਰਮਿਆਨ ਜਿਹੜਾ ਦੋਸਤੋ ਬੌਲੇ 'ਚ ਮੰਨ ਲਓ, ਠੀਕ ਆ, ਕਿਉਂਕਿ ਚੌਂਕ ਦਿਨਾਂ ਦਾ ਬੌਲਾ ਹੀ ਆਪਾਂ ਮੰਨ ਸਕਦੇ ਹਾਂ ਵੀ ਚਾਰ ਤੋਂ ਪੰਜ ਕੁ ਦਿਨ ਦਾ ਦੁੱਧ ਜਿਹੜਾ ਵੀਰਾਂ ਦਾ ਵੀ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਸੋਲਾਂ ਜਿਹੜਾ ਕਰਨਾ ਚਾਹੀਦਾ ਸਵੈੜ ਨੂੰ। ਠੀਕ ਆ, ਤੇ ਬਾਕੀ ਤੁਸੀਂ ਤਸੱਲੀ ਕਰਕੇ ਆਪਦੀ ਬਿਲਕੁਲ ਫੇਰ ਲੈ ਕੇ ਜਾ ਸਕਦੇ ਹੋ। ਨਿਸ਼ਾਨ ਵੀਰੇ ਇੱਕ ਦਾ ਮੁੱਲ ਕੀ, ਡਿਮਾਂਡ ਕੀ ਆ?
ਮੁੱਲ ਇਹਦਾ ਜੀ ਅਠਤਾਲੀ ਹਜ਼ਾਰ।
ਅੜਤਾਲੀ ਹਜ਼ਾਰ ਆ ਜੀ।
ਹਾਂਜੀ
ਠੀਕ ਆ, ਕੋਈ ਛੋਟ ਚੱਪਾ ਉਹ ਤਾਂ ਮੌਕੇ ਤੇ ਹੋਊਗਾ ਹੀ ਹੋਊਗਾ।
ਹਾਂਜੀ, ਕੋਈ ਨਹੀਂ, ਛੋਟ ਛੱਪਾ ਥੋੜਾ ਬਹੁਤਾ ਮਾਨ ਤਾਨ ਹੋ ਜਾਏਗਾ ਥੋੜਾ ਬਹੁਤਾ।
ਖੋਲ੍ਹੀਏ ਭਰਾ ਜੀ, ਖੋਲ੍ਹੇ ਖੋਲ੍ਹੇ ਜ਼ਰੂਰ ਜੀ, ਜ਼ਰੂਰ।
ਹਾਂਜੀ,
ਅੜਤਾਲੀ ਹਜ਼ਾਰ ਦੇ ਵਿੱਚੋਂ ਜਿਹੜਾ ਮਾਨਤਾਨ ਹੋਊਗਾ, ਠੀਕ ਆ ਜੀ, ਇਹ ਜ਼ਰੂਰ ਧਿਆਨ 'ਚ ਰੱਖ ਲਿਓ।
ਬਾਕੀ ਥਾਣਾ ਤੁਹਾਨੂੰ ਦੀਆਂ ਵਿੱਥਾਂ ਵਿਰਲਾਂ ਕਾਫੀ ਸੋਹਣੀਆਂ, ਬਿਲਕੁਲ ਮੁੱਠੀ ਵਾਲਾ ਥਾਣਾ। ਕਈ ਵਾਰ ਦੋਸਤੋ ਦੱਸਣ ਦੇ ਵਿੱਚ ਆਪਣੇ ਕੋਲ ਕੋਈ ਗਲਤੀ ਹੋ ਜਾਂਦੀ ਜਾਂ ਨਹੀਂ ਦੱਸਿਆ ਜਾਂਦਾ ਵੀ ਹਾਂ ਵੀ ਛੋਟੇ ਥਣ ਨੂੰ ਕਹਿ ਦਈਦਾ ਵੀ ਕਿਹੜਾ ਇਗਨੋਰ ਕਰ ਦਈਦਾ, ਪਰ ਇੱਥੇ ਥਣ ਜਿਹੜਾ ਬਿਲਕੁਲ ਮੁੱਠੀ ਵਾਲਾ ਹੈ, ਕੋਈ ਚਵਾਈ ਦੇ ਵਿੱਚ ਦਿੱਕਤ ਨਹੀਂ ਕਿਸੇ ਗੱਲੋਂ ਵੀ। ਬੇਸ਼ੱਕ ਬਾਕੀ ਤੁਸੀਂ ਆਣ ਕੇ ਆਪ ਖੁਦ ਵੀ ਦੇਖ ਹੀ ਲੈਣਾ। ਖੁੱਲ੍ਹ ਗਏ ਜੀ। ਬਾਕੀ ਹਵਾਨੇ ਦਾ ਸਾਈਜ਼ ਬੇਸ਼ੱਕ ਜਿਹੜਾ ਦੋਸਤੋ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਚੰਗਾ ਸੋਹਣਾ ਜਿਹੜਾ ਹਵਾਨਾ ਹੈਗਾ, ਠੀਕ ਆ। ਤੇ ਚਵਾਈ ਹੈ ਨਾਰਮਲੀ ਇਹੋ ਜਿਹਾ ਪਸ਼ੂ ਜਿਹੜਾ ਹੈਗਾ, ਇਹੋ ਜਿਹੀ ਵਹਿੜ ਆ ਦੋਸਤੋ, ਤਕਰੀਬਨ ਸੋਲਾਂ ਪੰਦਰਾਂ ਸੋਲਾਂ ਇਹਨੂੰ ਵੈਸੇ ਕੁਛ ਆਂਦਾ ਨਹੀਂਗਾ। ਬਾਕੀ ਸੇਵਾ ਤੇ ਹੋ ਸਕਦਾ ਵੀ ਤੁਸੀਂ ਸਤਾਰਾਂ ਅਠਾਰਾਂ ਲੀਟਰ ਹੀ ਚੋ ਸਕਦੇ ਹੋਵੋ, ਬਾਕੀ ਸੇਵਾ ਆਪੋ ਆਪਣੀ ਹੁੰਦੀ ਆ, ਠੀਕ ਆ। ਬਾਕੀ ਤੁਸੀਂ ਸੋਲਾਂ ਲੀਟਰ ਦੀ ਮੰਨ ਕੇ ਮਿਲਕ ਦੀ ਕਪੈਸਿਟੀ ਲੈ ਕੇ ਜਾ ਸਕਦੇ ਹੋ, ਠੀਕ ਆ। ਵਹਿੜ ਚੰਗੀ ਖਰੀ ਆ, ਪਸ਼ੂ ਸਾਰੇ ਚੰਗੇ ਖਰੇ ਆ। ਬਾਕੀ ਕਿਹੜਾ ਤੁਹਾਡੇ ਪਸੰਦ ਆਉਂਦਾ ਪਸ਼ੂ, ਕਿਹੜੇ ਐਨੀਮਲ ਦੀ ਤੁਸੀਂ ਤਸੱਲੀ ਕਰਕੇ ਉਹਦਾ ਸੌਦਾ ਕਰਨਾ ਚਾਹੁੰਦੇ ਹੋ, ਉਹ ਤੁਸੀਂ ਵੀਰ ਨਿਸ਼ਾਨ ਦੇ ਨਾਲ ਕਰਨਾ। ਨਿਸ਼ਾਨ ਭਾਈ, ਇੱਕ ਸੰਪਰਕ ਨੰਬਰ ਆਪਣੇ ਜ਼ਰੂਰ ਦੱਸ ਦਈਏ।
ਚੁਰਾਨਵੇਂ ਇੱਕ ਛਿਹੱਤਰ ਸੈਂਤੀ ਜ਼ੀਰੋ ਚੁਰਾਸੀ।
ਹਾਂਜੀ ਹਾਂਜੀ ਠੀਕ ਹੈ ਵੀਰੇ।
ਹਾਂਜੀ
ਸੋ ਦੋਸਤੋ, ਇਹ ਸਨ ਵੀਰ ਨਿਸ਼ਾਨ ਸਿੰਘ, ਪਿੰਡ ਬਰਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਠੀਕ ਆ। ਤੇ ਪੱਟੀ ਮੋੜ ਤੋਂ ਵੀ ਤਕਰੀਬਨ ਕੋਈ ਪੰਜ ਛੇ ਕੁ ਕਿਲੋਮੀਟਰ ਦੀ ਦੂਰੀ ਹੋਵੇਗੀ ਜੀ।
ਹਾਂਜੀ, ਪੰਜ ਕਿਲੋਮੀਟਰ ਜੀ।
ਪੰਜ ਕਿਲੋਮੀਟਰ ਦੀ ਦੂਰੀ ਆ ਪੱਟੀ ਮੋੜ ਤੋਂ। ਤੁਸੀਂ ਪਹਿਲਾਂ ਜਿਹੜਾ ਦੋਸਤੋ ਆ ਸਕਦੇ ਹੋ, ਸੰਗਵਾਂ ਤੋਂ ਵੀ ਤੁਸੀਂ ਆ ਸਕਦੇ ਹੋ, ਸੈਦੋਂ ਸੈਦੋਂ ਤੋਂ ਬਰਵਾਲਾ ਵੀ ਆ ਸਕਦੇ ਹੋ, ਠੀਕ ਆ। ਵਿਜ਼ਿਟ ਤੁਸੀਂ ਪਿੰਡ ਬਰਵਾਲੇ ਕਰਨੀ ਹੈਗੀ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।